ਚੋਰ ਇੱਕ ਨਵੀਂ ਚੋਰੀ ਕਰਦਾ ਫੜਿਆ ਗਿਆ ਨਾ, ਮਾੜੀਆਂ ਆਦਤਾਂ ਦਾ ਆਪਾਂ ਕਰ ਵੀ ਕੀ ਸਕਦੇ ਆ। ਤੇ ਹੁਣ ਉਹਨੇ ਪੱਤਰਕਾਰ ਭਾਈਚਾਰੇ ਨੂੰ ਕੀ ਕਿਹਾ ਵੀ ਜਿਹੜੇ ਇਹ ਸੋਫੇ ਨੇ, ਮੈਂ ਤਾਂ ਸੋਨੂ ਜੀ ਕਬਾੜੀਏ ਨੇ ਕੋਈ ਉਹਨਾਂ ਤੋਂ ਲੈ ਕੇ ਆਇਆ, ਠੀਕ ਆ, ਮੈਂ ਤਾਂ ਕਬਾੜ ਚ ਲੈਤੇ ਨੇ। ਆਹ ਸੋਨੂ ਜੀ ਖੜੇ ਨੇਗੇ, ਇਹ ਹੁਣ ਤੁਹਾਨੂੰ ਦੱਸਣਗੇ। ਸੋਨੂ ਜੀ, ਜੋ ਉਹਨੇ ਪੱਤਰਕਾਰ ਭਾਈਚਾਰੇ ਨੂੰ ਕਿਹਾ ਵੀ ਮੈਂ ਤਾਂ ਜੀ ਉਹਨਾਂ ਤੋਂ ਸੋਫੇ ਲੈ ਕੇ ਆਇਆ, ਤੁਹਾਤੋਂ ਕੀ ਲੈ ਕੇ ਗਿਆ, ਨਹੀਂ ਲੈ ਕੇ, ਤੁਝ ਮੈਂ
ਮੇਰੇ ਕੋਲ ਤਾਂ ਆਏ ਵੀ ਨਹੀਂ ਜੀ ਕਦੇ।
ਨਹੀਂ, ਕਮੇਟੀ ਨੇ ਤੁਹਾਨੂੰ ਸੋਫਾ ਵੇਚੇ ਕੋਈ?
ਨਾ ਜੀ ਨਾ, ਮੈਨੂੰ ਤਾਂ ਵੇਚਿਆ
ਉਹ ਕਹਿੰਦੇ ਵੀ ਕਮੇਟੀ ਨੇ ਸੋਫੇ ਵੇਚੇ ਨੇ ਸੋਨੂ ਜੀ ਨੂੰ, ਅਸੀਂ ਸੋਨੂ ਜੀ ਤੋਂ ਖਰੀਦੇ ਨੇ।
ਨਹੀਂ, ਮੇਰੇ
ਇਹ ਨਗਰ ਕੌਂਸਲ ਦੀ ਜਿਹੜੀ ਪ੍ਰਧਾਨ ਸੁਜਾਤਾ ਚਾਵਲਾ, ਉਹਦੇ ਪਤੀ ਪੰਕਜ ਪੱਪੂ ਕਹਿ ਰਹੇ ਨੇ ਜੀ।
ਮੇਰੇ ਕੋਲ ਤਾਂ ਆਏ ਨਹੀਂ ਜੀ ਕੋਈ ਵੀ, ਇਹਨਾਂ ਦਾ ਕੋਈ ਬੰਦਾ ਵੀ।
ਅੱਛਾ ਜੀ।
ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਵੀ ਕੋਈ, ਹਾਂ ਜੀ, ਕੋਈ ਸੋਫਾ ਦੇ ਕੇ ਗਿਆ ਕੋਈ।
ਆਹ ਦੇਖ ਲਓ ਚੋਰ ਦੀ, ਹੁਣ ਕੀ ਕਰੀਏ, ਇੱਕ ਚੋਰੀ ਤਾਂ ਹੈਗੀ ਸੀ ਕਿ ਝੂਠ ਬੋਲਣ ਦੀ ਆਦਤ ਵੀ ਇਹਨੂੰ ਪੈ ਗਈ ਹੈ। ਇਹ ਚੋਰ ਬੰਦੇ ਤੋਂ ਆਪਾਂ ਬਚੀਏ। ਇਹ ਚੋਰ ਬੰਦੇ ਨੇ ਸਾਰਾ ਨਾਭਾ ਬਦਨਾਮ ਕਰ ਦੇਣਾ ਕੱਲੇ ਕੱਲੇ ਦਾ ਨਾਮ ਲੈ ਕੇ। ਕਮੇਟੀ ਵਾਲਿਆਂ ਨੂੰ ਵੀ ਕਹਿਣੀ ਚਾਹਣਾ, ਜਿਹੜੇ ਕਮੇਟੀ ਵਾਲੇ ਵੀ ਵਿੱਚ ਦੀ ਇਹਦੇ ਨਾਲ ਤਾਲਮੇਲ ਕਰ ਰਹੇ ਨੇ ਨਾ, ਸਾਡੇ ਲਈ ਸਾਰੇ ਪ੍ਰੂਫ ਨੇ। ਹੁਣ ਅਸੀਂ ਕਿਸੇ ਦੀ ਨੂੰ ਬਖਸ਼ਾਂਗੇ, ਸਾਫ਼ ਜਾ ਕੇ ਕੋਤਵਾਲੀ ਦੇ ਵਿੱਚ ਕਹਾਂਗੇ, ਜੇ ਸਾਨੂੰ ਧਰਨਾ ਲਾਉਣਾ ਪਿਆ ਚੌਂਕ ਦੇ ਵਿੱਚ ਧਰਨਾ ਲਾਵਾਂਗੇ ਅਸੀਂ।
ਮਰਨ ਵਰਤ ਤੇ ਬੈਠਾਂਗੇ ਯਾਰ।
ਹੈਂ, ਇੱਧਰ ਕਰੋ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹ ਚਾਹੁੰਦੇ ਵੀ ਜਿਹੜੇ ਹਿਸਾਬ ਨਾਲ ਉਹਦੇ ਕਰਪਸ਼ਨ ਹੋ ਰਹੀ ਹੈ ਕਮੇਟੀ ਦੇ ਵਿੱਚ ਜਾਂ ਇਹ ਹੋਰ ਕੰਮ ਹੋ ਰਹੇ ਨੇ, ਬਹੁਤ ਗਲਤ ਹੋ ਰਹੇ ਨੇ, ਵੀ ਅਸੀਂ ਸ਼ਹਿਰ ਦੀ ਜਨਤਾ ਮਰਨ ਵਰਤ ਤੇ ਬੈਠਣ ਨੂੰ ਵੀ ਤਿਆਰ ਹੈਗੀ।
ਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਇਸ ਚੋਰ ਦੇ ਖਿਲਾਫ ਜੋ ਵੀ ਕਾਨੂੰਨੀ ਸਜ਼ਾ ਬਣਦੀ ਹੈ ਬਣੀ ਜਾਣੀ ਹੈ, ਤਾਂ ਕਿ ਇਹਦੀ ਜ਼ਮਾਨਤ ਨਾ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਪੰਕਜ ਪੱਪੂ ਦੀ ਦਹਿਸ਼ਤ ਤੋਂ ਬਚਾਇਆ ਜਾਵੇ। ਜਿੰਨੇ ਨੇ ਲੁੱਟ ਖਸੁੱਟ ਪਿਛਲੇ ਟਾਈਮ ਦੇ ਵਿੱਚ ਕਰੀ ਹੈ, ਉਹਦਾ ਵੀ ਪਰਦੇ ਪਾਸ਼ ਕਰਾਂਗੇ ਕੱਲੇ ਕੱਲੇ। ਇਹ ਇੱਕ ਦੂਏ ਤੇ ਬਲੇਮ ਲਾਉਣਾ ਜਾਣਦਾ ਹੈ, ਆਪਣੀ ਆ ਕੇ ਸੱਚ ਦੀ ਸੱਚ ਆ ਕੇ ਸਾਹਮਣੇ ਆ ਕੇ ਦੱਸੇ।
ਜਿਵੇਂ ਹੁਣ ਝੂਠ ਸਾਬਤ ਹੋ ਗਿਆ, ਉਹ ਕਹਿੰਦਾ ਸੀ ਸੋਨੂ ਜੀ ਤੋਂ ਲਏ ਨੇ, ਸੋਨੂ ਜੀ ਕਹਿੰਦੇ ਮੈਂ ਲਏ ਨਹੀਂ।
ਸੋਨੂ ਜੀ ਕੋਲੇ ਜਦ ਕੋਈ ਚੀਜ਼ ਆਈ ਓ ਨਹੀਂ ਹੈਗੀ, ਹੁਣ ਉਹ ਬੁਖਲਾਹਟ ਚ ਆ ਕੇ ਬਹੁਤ ਕੁਝ ਕਹੂਗਾ। ਹੋ ਸਕਦਾ ਹੈ ਉਹ ਸਾਡਾ ਵੀ ਕਹਿ ਦੇਵੇ ਵੀ ਐਮਸੀ ਭਾਈਚਾਰਾ ਮੇਰੀ ਦੁਕਾਨ ਚ ਆ ਕੇ ਰੱਖ ਗਿਆ, ਕੁਝ ਵੀ ਕਹਿ ਸਕਦਾ ਉਹ।
ਕੁਝ ਵੀ ਕਹਿ ਸਕਦਾ। ਹਾਂਜੀ ਮੰਟੂ ਜੀ।
ਬਿਲਕੁਲ, ਅੱਜ ਹੁਣ ਸੋਨੂ ਜੀ ਕੋਲ ਪਹੁੰਚੇ ਹਾਂ। ਸੋਨੂ ਜੀ ਦਾ ਕਹਿਣਾ ਇਹੀ ਹੈਗਾ, ਮੈਂ ਤਾਂ ਇਹਦੇ ਨਾਲ ਕੋਈ ਗੱਲਬਾਤ ਨਹੀਂ, ਇਹ ਹੋਰ ਵੀ ਕੋਈ ਸੋਨੂ ਬਣਾ ਸਕਦਾ ਵੀ ਇਹ ਨਹੀਂ ਤੀ ਹੋਰ ਤੀ, ਇਹਦਾ ਤਾਂ ਹੁਣ ਡਰਾਮਾ ਜਿਹੜਾ ਕਰਨਾ ਕੋਈ ਵੀ ਕਰ ਸਕਦਾ ਹੈਗਾ। ਔਰ ਸੋਨੂ ਜੀ ਦਾ ਕਹਿਣਾ ਇਹੀ ਹੈ, ਮੇਰੇ ਨਾਲ ਉਹਦੀ ਕੋਈ ਸੋਫਾ ਨਹੀਂ ਲੈ ਕੇ ਗਿਆ, ਕੋਈ ਕੁਛ ਨਹੀਂ। ਹੁਣ ਉਹਦੀ ਇਨਕੁਆਇਰੀ ਕੀਤੀ ਜਾਵੇ ਵੀ ਕੀ ਕੀ ਨਿਕਲਦਾ, ਕੱਲੇ ਸੋਫੇ ਨਹੀਂ, ਮੈਂ ਵਾਰ-ਵਾਰ ਇਹੀ ਗੱਲ ਕਰਦਾ, ਹੋਰ ਵੀ ਕੱਢੋ ਕੀ ਨਿਕਲਦਾ।
ਹੋਰ ਸਮਾਨ ਹੋ ਸਕਦਾ। ਨਾਗਪਾਲ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਵਧੀਆ ਬੰਦੇ ਨੇ, ਅੱਜ ਤੱਕ ਨਹੀਂ, ਮੇਰੇ ਵਾਰਡ ਦੇ ਮੇਰੇ ਪਰਿਵਾਰ ਆ
ਨਾਗਪਾਲ ਜੀ ਦੇ ਵਾਰਡ ਤੇ
ਜੀ।
ਇਹਨਾਂ ਦੇ ਮੈਂ ਗਰੰਟੀ ਲੈਣਾ, ਇਹੋ ਜਿਹਾ ਕੰਮ ਇਹ ਕਦੇ ਨਹੀਂ ਕਰਦੇ ਹੈਗੇ।
ਜੀ ਭਾਜੀ।
ਤੇ
ਨਾਲ ਲੱਕੜ ਤਾਂ ਅਸੀਂ ਖਰੀਦਦੇ ਵੀ ਨਹੀਂ ਹੈਗੇ ਨੇ ਜੀ।
ਅੱਛਾ ਜੀ।
ਲੱਕੜ ਲੁੱਕੜ ਤਾਂ ਅਸੀਂ ਖਰੀਦਦੇ ਵੀ ਨਹੀਂ ਹੈਗੇ ਜੀ।
ਓਕੇ, ਹਾਂਜੀ।
ਇਹ ਪਰਿਵਾਰ ਵਧੀਆ ਤੇ ਇਹ ਪਰਿਵਾਰ ਨੂੰ ਵੀ ਨਾਮ ਇਹਨਾਂ ਦਾ ਲੈ ਕੇ ਬਦਨਾਮ ਕੀਤਾ ਜਾ ਰਿਹਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਜਿਨ੍ਹਾਂ ਇਹਨਾਂ ਦਾ ਨਾਮ ਲੈਂਦੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹ ਵਧੀਆ ਬੰਦੇ ਨੇ, ਅਸੀਂ ਖੜੇ ਆ ਇਹਨਾਂ ਨਾਲ।
ਇਹ ਤਾਂ ਉਹ ਗੱਲ ਹੋ ਜਾਣੀ ਆ ਕਿ ਬਚੋ ਬਚੋ ਪੱਪੂ ਤੋਂ ਬਚੋ, ਉਹ ਚੀਜ਼ ਹੋਈ ਪਈ ਆ। ਗੇਟ ਗੂਟ ਬੰਦ ਕਰ ਲਓ। ਐਸਐਚਓ ਸਾਹਿਬ, ਤੁਹਾਨੂੰ ਫਿਰ ਬੇਨਤੀ ਕਰਦੇ ਆ ਕਿ ਘਰ 'ਚ ਚੋਰ ਬੈਠੇ ਨੂੰ ਫੜ ਕੇ ਅੰਦਰ ਕਰੋ। ਆਪਾਂ ਚੋਰੀਆਂ ਇੰਨੀਆਂ ਵੱਧ ਰਹੀਆਂ ਨੇ, ਤੁਸੀਂ ਇੰਨਾ ਮਤਲਬ ਕਰਿਆ ਆ। ਸਾਰੇ ਐਮਸੀ ਭਾਈਚਾਰੇ ਵੱਲੋਂ ਅਸੀਂ ਦਰਖਾਸਤ ਵੀ ਦੇਣ ਲੱਗੇ ਆ ਇਹਦੇ ਖਿਲਾਫ।
ਅੱਛਾ ਜੀ।
ਸਾਰੇ ਐਮਸੀ ਭਾਈਚਾਰੇ, ਬਾਕੀ ਆ ਰਹੇ ਨੇ ਐਮਸੀ ਸਾਹਿਬ ਸਾਰੇ, ਉਹਨਾਂ ਵੱਲੋਂ ਦਰਖਾਸਤ ਵੀ ਦੇਣ ਲੱਗੇ ਆ ਕਿ ਜਿਹੜਾ ਘਰੇ ਚੋਰ ਆ, ਆਪਾਂ ਇਹਨੂੰ ਅੰਦਰ, ਖਬਰਾਂ ਨੇ ਕੀ ਕੀ ਚੋਰੀਆਂ ਮਾਰਨੀਆਂ, ਚੈਨੀ ਚੂਨੀ ਚੋਰੀਆਂ ਇਹਦੇ ਉਹੀ ਨਿਕਲੇ ਹੋਣੀਆਂ ਨੇ ਚੋਰ ਤੋਂ ਤਾਂ।
ਜੀ।
ਇਸ ਕਰਕੇ ਇੱਕ ਵਾਰਡ ਤਾਂ ਇਹ ਸਾਂਭਦੇ, ਦੂਜੇ ਵਾਰਡ ਨਾਗਪਾਲ ਸਾਹਿਬ ਦੇ ਵਾਰਡ 'ਚ ਗਿਆ ਤੀ, ਦੇਖ ਲਓ ਤੁਸੀਂ ਹੁਣ ਵੀ ਇਧਰੋਂ ਲੁੱਟ ਲਾ, ਮੈਂ ਆਪਦਾ ਵਾਲਾ 22 ਨੰਬਰ ਤਾਂ ਮੈਂ ਖਾਲੀ ਕਰਤਾ, ਹੁਣ 23 'ਚ ਆ ਗਿਆ ਤੀਗਾ।
ਜੀ।
ਸੋ ਇਹ ਤੋਂ ਬਚੋ, ਸਾਰਿਆਂ ਨੂੰ ਮੇਰੀ ਬੇਨਤੀ ਆ, ਕੁੰਡੇ ਕਾਂਡੇ ਬੰਦ ਕਰਕੇ ਰੱਖਿਆ ਕਰੋ ਜਿੰਨੀ ਦੇਰ ਇਹ ਤੇ ਕਾਰਵਾਈ ਨਹੀਂ ਹੁੰਦੀ। ਬਹੁਤ ਬਹੁਤ ਧੰਨਵਾਦ।
ਜੀ ਮੱਗਰ ਸਾਹਿਬ, ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਇਹੋ ਜਿਹੇ ਚੋਰ ਬੰਦੇ ਤੋਂ ਸਾਰਾ ਨਾਭਾ ਬਚੇ ਬਸ।
ਜੀ।
ਆ ਗਈ ਵੀਡੀਓ।
ਹਾਂਜੀ ਕ੍ਰਿਸ਼ਨ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਲਓ ਜੀ, ਲੇਟੈਸਟ ਵੀਡੀਓ ਆ ਗਈ। ਲੇਟੈਸਟ ਵੀਡੀਓ ਪੰਕਜ ਪੱਪੂ ਦੇ ਅੰਦਰ ਦੀ, ਜਿਹੜੀ ਲੇਟੈਸਟ ਹੁਣ ਦੀ ਆ।
ਹਾਂਜੀ ਹਾਂਜੀ।
ਇਹ ਆ ਲਓ ਜੀ, ਪੱਪੂ ਦੁਕਾਨ ਸਟੀਲ।
ਜੀ ਜੀ ਜੀ।
ਠੀਕ ਹੈ, ਇਹ ਇੱਕ ਮਿੰਟ, ਅੰਦਰ ਦੀ ਵੀਡੀਓ ਜਿਹੜੀ ਹੁਣ ਸੋਫਾ ਦੇ ਕੱਪੜਾ ਬਦਲ ਰਹੇ ਸੀਗੇ।
ਹਾਂ, ਛਾਵੇਂ ਜੇ ਕਰ।
ਆ ਜਾਓ, ਸਾਹਮਣੇ ਹੋ ਜਾਓ। ਠੀਕ ਆ ਰਹੀ ਹੈ ਵਿੱਚ? ਆ ਲਓ ਜੀ।
ਇਹ ਹੁਣ ਨਵੀਂ ਵੀਡੀਓ ਆਈ ਹੈ?
ਹਾਂ, ਹੁਣੇ ਆਈ ਆ ਜੀ ਸਾਨੂੰ। ਆ ਅੰਦਰੋਂ ਸੋਫੇ ਦਾ ਕੱਪੜਾ ਬਦਲ ਰਹੇ ਨੇਗੇ ਚੋਰ ਸਾਹਿਬ, ਇਸ ਚੀਜ਼ ਦਾ ਮਾਹਰ ਆ ਇਹ। ਆਹ ਸਾਰੀ ਵੀਡੀਓ ਦੇਖ ਲਿਓ ਜੀ। ਥੋੜੀ ਅੱਗੇ ਕਰਾਂ, ਚਲੋ ਆ ਲਓ, ਚਾਹ ਵੀ ਜਾ ਰਹੀ ਆ ਦੇਖੋ ਚੋਰਾਂ ਲਈ। ਇਹ ਆ ਲਓ, ਆ ਸੋਫੇ ਦਾ ਕੱਪੜਾ ਬਦਲ ਰਿਹਾ। ਆ ਸੋਫੇ ਪਏ ਨੇ ਜੀ, ਆ ਕਮੇਟੀ ਦੇ ਸੋਫੇ ਪਏ ਨੇਗੇ। ਇਹ ਆ ਦੇਖ ਲਓ, ਆ ਕਮੇਟੀ ਦੇ ਸਾਡੇ ਬਰਾਊਨ ਸੋਫੇ ਨੇ। ਆ ਲਓ, ਆ ਬਰਾਊਨ ਸੋਫੇ ਨੇ ਜਿਹੜੇ ਵੀ ਜਿਹੜੇ ਕਮੇਟੀ ਗਏ ਨੇ 20 15 20 ਸਾਲਾਂ ਤੋਂ ਦੇਖੇ ਹੋਣਗੇ ਉਹਨਾਂ ਨੇ ਇਹ ਸੋਫੇ।
ਆ ਗਏ ਜੀ, ਆ
ਆਹ ਦੇਖੋ ਜੀ, ਆਹ ਪਏ ਨੇ ਜਿਹੜੇ ਕਮੇਟੀ ਜਾਂਦੇ ਰਹੇ ਨੇਗੇ।
ਜੀ, ਜੀ।
ਆ ਬੰਦਾ ਕੱਪੜਾ ਅੰਦਰ ਕੱਪੜਾ ਪਾ ਰਿਹਾ ਸੀ ਉਹਦੇ।
ਠੀਕ ਹੈ ਜੀ।
ਬਸ ਹੁਣ ਮੇਰੀ ਬੇਨਤੀ ਹੈ ਜਨਤਾ ਨੂੰ, ਬੜੇ ਕਹਿੰਦੇ ਸੀ ਜੀ ਆਏ, ਹੁਣ ਇਦੂੰ ਵੱਡੇ ਪ੍ਰੂਫ ਅਸੀਂ ਕੀ ਲਿਆ ਸਕਦੇ ਆ? ਵੀਰ ਦਾ ਨਾਮ ਲਿਆ, ਬਿੱਟੂ ਜੀ ਦਾ, ਬਿੱਟੂ ਜੀ, ਜੀ ਦਾ, ਉਹਨਾਂ ਨੂੰ ਪ੍ਰੂਫ ਕਰਤਾ।
ਸੋਨੂ ਜੀ ਦਾ।
ਆ ਵੀਡੀਓ ਅੰਦਰ ਦੀ ਆ ਗਈ, ਕੱਪੜੇ ਬਦਲਦੀ, ਸੋਫੇ ਸਭ ਨੇ ਦੇਖੇ ਨੇ ਜਿਹਨੇ 15 ਸਾਲ ਤੋਂ ਗਏ ਨੇ। ਸੋ ਮੈਂ ਕਮੇਟੀ ਵਾਲਿਆਂ ਨੂੰ ਵਾਰਨਿੰਗ ਦੇਣੀ ਚਾਹਣਾ, ਬਚ ਜਿਓ, ਨਹੀਂ ਇਹਦੇ ਪਿੱਛੇ ਨਾ ਤੁਸੀਂ ਆਪਦੀ ਨੌਕਰੀ ਨਾ ਗਵਾ ਲਿਓ। ਹੁਣ ਅਸੀਂ ਛੱਡਣਾ ਨਹੀਂ ਕੋਈ ਵੀ, ਉੱਪਰ ਤੱਕ ਸ਼ਿਕਾਇਤਾਂ ਜਾਣਗੀਆਂ। ਧਰਨਾ ਦੇਖਿਓ, 2 ਦਿਨਾਂ ਦੇ ਵਿੱਚ ਅਸੀਂ ਧਰਨਾ ਅਨਾਉਂਸ ਕਰਾਂਗੇ ਬਾਜ਼ਾਰ ਦੇ ਵਿੱਚ, ਕਾਲੇ ਝੰਡੇ ਲੈ ਕੇ ਇਹਦੇ ਵਾਰਡ ਦੇ ਵਿੱਚ ਜਾਵਾਂਗੇ, ਸਾਰੇ ਬਾਜ਼ਾਰ ਦੇ ਵਿੱਚ ਜਾਵਾਂਗੇ। ਸੋ ਮੇਰੀ ਬੇਨਤੀ ਹੈ ਤੇ ਕਾਰਵਾਈ ਕੀਤੀ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।